ਦੋਸਤੋ, ਹਰ ਇਨਸਾਨ ਚਾਹੁੰਦਾ ਆ ਕਿ ਕਿਤੋਂ ਛੱਪੜ ਫਾੜ ਕੇ ਧਨ ਦੀ ਵਰਸ਼ਾ ਮੇਰੇ ਤੇ ਹੋ ਜਾਏ, ਔਰ ਬਹੁਤ ਸਾਰੇ ਲੋਕਾਂ ਤੇ ਅਕਸਰ ਹੁੰਦੀ ਹੈ। ਤੇ ਜਿਹੜੇ ਕੁਝ ਲੋਕ ਬਹੁਤ ਮਿਹਨਤ ਕਰਦੇ ਆ, ਉਹਨਾਂ ਨੂੰ ਉਹਨਾਂ ਦਾ ਮਿਹਨਤਾਨਾ ਵੀ ਨਹੀਂ ਮਿਲਦਾ। ਤੇ ਐਸੇ ਦੇ ਵਿੱਚ ਇਹ ਫਰਕ ਕਿਉਂ? ਕੀ ਕਾਰਨ ਹੈ ਕਿ ਕੁਝ ਲੋਕ ਆਪਣੀ ਤਰਫ ਜਿਹੜੀਆਂ ਬਹੁਤ ਸਾਰੀਆਂ ਬਿਊਟੀਫੁਲ ਚੀਜ਼ਾਂ ਅਟਰੈਕਟ ਕਰਦੇ ਆ ਤੇ ਕੁਝ ਜਿਹੜੇ ਕਾਬਲ ਹੁੰਦੇ ਆ, ਉਹਨਾਂ ਨੂੰ ਉਹ ਮਿਲਦਾ ਤੱਕ ਨਹੀਂ? ਸਾਡੇ ਬਹੁਤ ਸਾਰੇ ਧਰਮ ਗ੍ਰੰਥ ਜਿਹੜੇ ਹੈਗੇ ਆ, ਉਹ ਇਸ ਚੀਜ਼ ਦੇ ਵਿੱਚ ਜਿਹੜਾ ਬਲੀਵ ਕਰਦੇ ਆ ਕਿ ਜਿਹੜਾ ਇਨਸਾਨ ਜੋ ਇਸ ਜਨਮ ਦੇ ਵਿੱਚ ਪਾਉਂਦਾ ਆ, ਉਸ ਦਾ ਹੀ ਉਹ ਕੀਤਾ ਹੋਇਆ ਪਿਛਲਾ ਜਨਮ ਜਿੱਥੋਂ ਸਟਾਪ ਹੁੰਦਾ ਆ, ਉੱਥੋਂ ਉਹਨੂੰ ਉਹਦੇ ਕਰਮਾਂ ਦੇ ਮੁਤਾਬਕ ਫਿਰ ਇਹ ਜਨਮ ਮਿਲਦਾ ਆ। ਸਾਡੇ ਮੋਢਿਆਂ ਦੇ ਉੱਤੇ ਚਿੱਤਰ ਔਰ ਗੁਪਤ ਜਿਹੜੇ ਹੈਗੇ ਆ, ਦੋ ਦੇਵਤੇ ਬੈਠੇ ਆ, ਜਿਹੜੇ ਸਾਡਾ ਸਾਰਾ ਹਿਸਾਬ ਕਿਤਾਬ ਲਿਖਦੇ ਆ। ਅਸਲ ਦੇ ਵਿੱਚ ਕਿ ਉਹ ਫਿਰ ਉਸੇ ਮੁਤਾਬਕ ਤੁਹਾਨੂੰ ਸਾਰਾ ਕੁਝ ਅੱਗੇ ਫਿਊਚਰ 'ਚ ਮਿਲਦਾ। ਅਸਲ ਦੇ ਵਿੱਚ ਇੱਕ ਹੈ ਕੀ ਚਿੱਤਰ ਔਰ ਗੁਪਤ? ਇਹ ਸਾਡੇ ਚਿੱਤ ਦੇ ਵਿੱਚ ਜਿਹੜਾ ਗੁਪਤ ਹੈਗਾ, ਸਾਨੂੰ ਪਤਾ ਹੁੰਦਾ ਨਾ ਜੋ ਰਾਈਟ ਐਂਡ ਰੋਂਗ ਅਸੀਂ ਕਰਦੇ ਹਾਂ, ਉਹ ਸਾਡਾ ਹਿਸਾਬ ਸਾਡੇ ਕੋਲ ਹਮੇਸ਼ਾ ਹੁੰਦਾ ਆ। ਉਸੇ ਮੁਤਾਬਕ ਅਸੀਂ ਜਿਹੜਾ ਆ ਸਾਨੂੰ ਜਿਹੜਾ ਸਾਡਾ ਮਿਹਨਤਾਨਾ ਇਸ ਜਨਮ 'ਚ ਵੀ ਮਿਲਦਾ ਆ ਤੇ ਪਿਛਲੇ ਜਨਮ ਦੇ ਕਾਰਨ ਵੀ ਅਸੀਂ ਇਦਾਂ ਆਏ ਆ। ਹੁਣ ਸਵਾਲ ਪੈਦਾ ਹੁੰਦਾ, ਜਿਨ੍ਹਾਂ ਦੀ ਤਰਫ ਇਹ ਦੌਲਤ ਅਟਰੈਕਟ ਹੁੰਦੀ ਹੈ, ਉਹ ਕਿਸ ਹਿਸਾਬ ਦੇ ਨਾਲ, ਮਤਲਬ ਉਹਨਾਂ ਦੇ ਵਿੱਚ ਐਸਾ ਕੀ ਹੁੰਦਾ ਹੈ? ਜਿਹੜਾ ਆਪਣੇ ਸਪਿਰਚੁਅਲਿਟੀ ਹੈ, ਇਸ ਦੀਆਂ ਬਹੁਤ ਸਾਰੀਆਂ ਸ਼ਾਖਾਵਾਂ ਹੈਗੀਆਂ। ਉਸ ਕੁਦਰਤ ਨੇ, ਪਰਮਾਤਮਾ ਨੇ, ਕਹਿ ਲਓ ਉਸ ਜੋ ਕਾਇਨਾਤ ਨੇ ਜਿਹੜੀਆਂ ਬਣਾਈਆਂ ਆ, ਉਹ ਇਸ ਧਰਤੀ ਦੇ ਉੱਤੇ ਹਰ ਚੀਜ਼ ਦਾ ਇਲਾਜ ਹੈਗਾ। ਉਹਨਾਂ ਦੇ ਵਿੱਚੋਂ ਅਲੱਗ-ਅਲੱਗ ਗ੍ਰੰਥ ਜਿਹੜੇ ਬਣੇ ਆ ਮਨੁੱਖ ਦੀ ਹੈਲਪ ਕਰਨ ਦੇ ਲਈ ਕਹਿ ਲਓ, ਉਹ ਜਿਹੜੇ ਉਹਨਾਂ ਚੋਂ ਐਸਟ੍ਰੋਲੋਜੀ ਵੀ ਹੈਗਾ ਆ, ਵਾਸਤੂ ਵੀ ਹੈਗਾ ਆ, ਜੜੀਆਂ ਬੂਟੀਆਂ ਦਾ ਵਿਗਿਆਨ ਵੀ ਹੈਗਾ, ਐਨੀ ਸਾਇੰਸ, ਇਹ ਸਾਇੰਸ ਹੈਗੀ ਆ। ਉਹ ਸਾਇੰਸ ਦੇ ਨਾਲ ਜਿਹੜੀਆਂ ਪ੍ਰੋਬਲਮਾਂ ਨੂੰ ਅੰਡਰਸਟੈਂਡ ਵੀ ਕੀਤਾ ਜਾ ਸਕਦਾ ਆ ਤੇ ਉਹਨਾਂ ਦਾ ਸੋਲੂਸ਼ਨ ਵੀ ਲੱਭਿਆ ਜਾ ਸਕਦਾ। ਜਿਸ ਤਰ੍ਹਾਂ ਜਿਹੜਾ ਜੋਤਿਸ਼ ਹੈਗਾ ਆ, ਇਹ ਇਨਸਾਨ ਦੀ ਹੈਲਪ ਲੈਣ, ਇਨਸਾਨ ਨੂੰ ਜਦੋਂ ਕੁਝ ਹੋਰ ਨਾ ਲੱਭੇ ਤੇ ਉਹ ਇੱਕ ਦੈਵੀ ਜਿਹੜੀ ਇਹ ਵਿੱਦਿਆ, ਇਹਦਾ ਸਹਾਰਾ ਲਵੇ। ਹੁਣ ਜਦੋਂ ਇਹਦੇ ਵਿੱਚ ਦੇਖਦੇ ਹਾਂ ਅਸੀਂ, ਜਿਹੜੀ ਅਚਾਨਕ ਧਨ ਡਿੱਗਦਾ ਹੈ, ਲਾਟਰੀ ਲੱਗਦੀ ਹੈ, ਬੰਦੇ ਨੂੰ ਸੱਟੇ ਚੋਂ ਫਾਇਦਾ ਹੁੰਦਾ ਆ, ਤੇ ਜਿਹੜੇ ਮਤਲਬ ਅਚਾਨਕ ਜਿਹੜੇ ਬੰਦੇ ਓਵਰਨਾਈਟ ਜਿਹੜੇ ਆ ਕਰੋੜਾਂਪਤੀ ਬਣਦੇ ਆ ਤੇ ਓਵਰਨਾਈਟ ਜਿਹੜੇ ਜ਼ੀਰੋ ਵੀ ਹੁੰਦੇ ਆ, ਉਹਨਾਂ ਦੇ ਪਿੱਛੇ ਜਿਹੜੀਆਂ 360 ਸਾਡੀ ਡਿਗਰੀ ਹੈ ਧਰਤੀ ਦੀ, ਉਹਨਾਂ ਨੂੰ 12 ਹਿੱਸਿਆਂ 'ਚ ਵੰਡਿਆ, ਕੁਛ ਇੱਕ ਖਾਸ ਜਗ੍ਹਾਵਾਂ ਹੈਗੀਆਂ ਜਿਨ੍ਹਾਂ ਦੇ ਵਿੱਚ ਇੱਕ ਖਾਸ ਪਾਵਰ ਹੈ। ਜਦੋਂ ਜਨਮ ਦੇ ਵੇਲੇ ਉਹ ਰਾਸਤਾ ਤੁਹਾਡੀ ਲਾਈਫ ਦੇ ਵਿੱਚ ਖੁੱਲਿਆ ਆ ਤਾਂ ਪਤਾ ਲੱਗਦਾ ਤੁਹਾਡੇ ਜਿਹੜੇ ਬਰਥ ਚਾਰਟ ਤੋਂ, ਕੁੰਡਲੀ ਤੋਂ ਕਿ ਤੁਹਾਡੇ ਉਹ ਕਦੋਂ ਤੇ ਕਿਸ ਵਕਤ ਜਿਹੜੀ ਉਸ ਦਾ ਟਾਈਮ ਆਊਗਾ ਤੇ ਸਾਨੂੰ ਉਹ ਫਾਇਦਾ ਦੇਵੇਗਾ। ਉਹ ਗ੍ਰਹਿ ਜਿਹੜਾ ਸਭ ਤੋਂ ਵੱਡਾ ਮੰਨਿਆ ਜਾਂਦਾ, ਰਾਹੂ ਮੰਨਿਆ ਜਾਂਦਾ ਆ। ਰਾਹੂ ਕਿਉਂ ਮੰਨਿਆ ਜਾਂਦਾ? ਕਿ ਇਹੀ ਇੱਕ ਦੇਵਤਿਆਂ ਦੇ ਵਿੱਚ ਐਸਾ ਮਤਲਬ ਗ੍ਰਹਿ ਕਹਿ ਲਓ ਜਿਸ ਨੇ ਅੰਮ੍ਰਿਤ ਪੀਤਾ ਆ, ਇਹ ਇਮੋਰਟਲ ਹੈਗਾ ਆ।
ਹੁਣ ਇਹ ਜਿਹੜਾ ਆ ਦੋ ਹਿੱਸਿਆਂ 'ਚ ਵੰਡਿਆ ਆ, ਤੇ ਇਹ ਜਿਹੜਾ ਜਦੋਂ ਖਾਸ ਕਰਕੇ ਇਹ ਨੰਬਰ 11 ਜਿਹੜੀ ਆ ਘਰ ਦੇ ਵਿੱਚ ਹੋਵੇ, ਇੱਥੇ ਕੁੰਭ ਰਾਸ਼ੀ ਹੈ, ਇਸ ਕੁੰਭ ਰਾਸ਼ੀ ਦੇ ਵਿੱਚ ਰਾਹੂ ਦਾ ਨਕਸ਼ਤਰ ਹੈਗਾ ਆ ਜਿਸ ਦਾ ਨਾਂ ਹੈਗਾ ਸ਼ਤ ਵਿਸ਼ਾ, 100 ਵਿਸ਼ਿਆਂ ਦਾ ਮਾਸਟਰ, 100 ਡਿਗਰੀਆਂ ਦਾ ਮਾਸਟਰ। ਜਦੋਂ ਇਸ ਜਗ੍ਹਾ ਦੇ ਉੱਤੇ ਰਾਹੂ ਕਿਸੇ ਦੇ ਬੈਠਾ ਹੋਵੇ, ਉਹ ਬੰਦਾ ਜਿਹੜਾ ਹੈਗਾ ਆ ਉਹਨੂੰ ਕਿਤੋਂ ਨਾ ਕਿਤੋਂ ਹਰ ਵਕਤ ਪੈਸਾ ਡਿੱਗਦਾ ਹੀ ਰਹਿਣਾ ਹੈ ਔਰ ਬੇਸ਼ੁਮਾਰ ਡਿੱਗਣਾ ਹੈ। ਉਹਨੂੰ ਲਾਟਰੀ ਵੀ ਲੱਗ ਸਕਦੀ ਹੈ ਤੇ ਉਹਨੂੰ ਜਿਹੜਾ ਹੈਗਾ ਆ ਸ਼ੇਅਰ ਮਾਰਕੀਟ ਦੇ ਵਿੱਚ ਵੀ ਫਾਇਦਾ ਹੀ ਫਾਇਦਾ। ਤੇ ਅਗਰ ਉਹਦੀ ਇੱਕ ਹੋਰ ਵੀ ਸ਼ਰਤ ਹੈ, ਪਰ ਜੇ ਰਾਹੂ ਜਿਹੜਾ ਹੈਗਾ ਇੱਥੇ ਬੈਠਾ ਐਡਿਕਸ਼ਨ ਦਿੰਦਾ, ਉਹ ਕਿਸੇ ਨਾ ਕਿਸੇ ਨਸ਼ੇ ਦਾ, ਅਗਰ ਮੰਗਲ ਨਾਲ ਬੈਠਾ ਸ਼ਰਾਬ ਦਾ ਆਦੀ ਕਰਦਾ ਹੈਗਾ ਤੇ ਚੰਦਰਮਾ ਨਾਲ ਬੈਠਾ ਹੈਗਾ ਆ, ਤੇ ਇਹ ਬੰਦੇ ਨੂੰ ਫਿਰ ਡਿਪਰੈਸ਼ਨ ਵੀ ਦਿੰਦਾ, because ਇੰਨਾ ਪੈਸਾ ਆਈ ਜਾਂਦਾ ਆ ਤੇ ਉਹ ਗਲਤ ਜਗ੍ਹਾ ਦੇ ਉੱਤੇ ਨਸ਼ਿਆਂ ਦੇ ਉੱਤੇ, ਇਹ ਨਸ਼ੇ ਮਸਟ ਇੱਥੋਂ ਨਸ਼ੇ ਵੀ ਲੱਗਦੇ ਹੈਗੇ। ਸੋ ਜਦੋਂ ਅਚਾਨਕ ਕਹਿੰਦੇ ਨਾ ਕਿ ਹਰਾਮ ਦੀ ਦੌਲਤ ਜਦੋਂ ਆਉਂਦੀ ਹੈ ਤੇ ਹਰਾਮ ਦੀਆਂ ਆਦਤਾਂ ਵੀ ਲੈ ਕੇ ਆਉਂਦੀ ਹੈ। So that's what it is. ਸੋ ਅੱਛਾ, ਫਿਰ ਅਗਰ ਦੇਖੀਏ ਇਹ 10ਵੇਂ ਘਰ 'ਚ ਬੈਠਾ ਹੋਵੇ ਮੂਨ ਦੇ ਨਾਲ, ਇਹ ਰਾਜ ਯੋਗ ਆ, ਬੰਦੇ ਨੂੰ ਰਾਜਾ ਬਣਾਉਂਦਾ ਆ, ਪਰ ਥੋੜਾ ਜਿਹਾ ਮੈਂਟਲ ਉਸ ਬੰਦੇ ਨੂੰ ਜਿਹੜਾ ਆ ਉਹ ਵੀ ਪ੍ਰੋਬਲਮ ਆਉਂਦੀ ਹੈ। ਅਗਰ ਇੱਥੇ ਮੰਗਲ ਦੇ ਨਾਲ ਬੈਠਾ ਹੋਵੇ ਤਾਂ ਹੋਰ ਵੀ ਉਹ ਬੰਦਾ ਸ਼ਾਸਕ ਬਹੁਤ, ਜਿੱਦਾਂ ਮਤਲਬ ਬਹੁਤ ਪਾਵਰਫੁਲ, ਕਰੂਅਲ ਹੋਰ ਵੀ ਬਣਾਉਂਦਾ, ਕਿਉਂਕਿ ਮੰਗਲ ਜਿਹੜਾ ਕੀ ਹੈਗਾ, ਸੌਰੀ, ਰਾਹੂ ਕੀ ਹੈਗਾ, ਇਹ ਇੱਕ ਮੈਗਨੀਫਾਈ ਗਲਾਸ ਹੈ, ਇੱਕ ਨਿੱਕੇ ਜਿਹੇ ਕਿਣਕੇ ਨੂੰ ਵੀ ਐਡਾ ਵੱਡਾ ਕਰਕੇ ਦਿਖਾਉਂਦਾ ਆ। ਇਹ ਜਿਸ ਵੀ ਗ੍ਰਹਿ ਦੇ ਨਾਲ ਬੈਠਦਾ ਉਸ ਨੂੰ ਬਹੁਤ ਜ਼ਿਆਦਾ ਵਧਾ ਦਿੰਦਾ ਆ, ਇੱਕਦਮ ਵਿਸਫੋਟ ਹੈ ਇਹ, ਸਡਨ। ਤੇ ਇੱਥੇ ਇਹ ਜਿਹੜਾ ਆ ਜੇ ਰਾਹੂ ਤੇ ਮੰਗਲ ਜਿਹੜੇ ਹੈਗੇ ਕਿਤੇ ਵੀ ਬੈਠੇ ਹੋਣ, ਉਹ ਤਕਰੀਬਨ ਤਕਰੀਬਨ ਬੰਦੇ ਨੂੰ ਸ਼ਰਾਬ ਦੀ ਲਤ ਲਾਉਂਦੇ ਹੀ ਲਾਉਂਦੇ ਆ। ਅੱਛਾ, ਚਲੋ ਮੰਨ ਲਓ ਰਾਹੂ ਨੰਬਰ 1 ਦੇ ਵਿੱਚ ਬੈਠਾ ਹੈ, ਨਾਲ ਸੂਰਜ ਬੈਠਾ ਆ, ਤੇ ਉਹ ਪਿਤਾ ਪੁੱਤਰ ਦਾ ਕਦੇ ਵੀ ਮਤਲਬ ਆਪਸ ਵਿੱਚ ਦੋਸਤੀ ਤਾਂ ਛੱਡੋ, ਮਤਲਬ ਉਹ ਇੱਕ ਦੂਜੇ ਤੋਂ ਦੂਰ ਹੀ ਰਹਿਣਗੇ ਤੇ ਗਵਰਨਮੈਂਟ ਤੋਂ ਪ੍ਰੋਬਲਮ ਹੋਏਗੀ ਉਸ ਬੰਦੇ ਨੂੰ ਫਿਰ, because ਉਹ ਗ੍ਰਹਿਣ ਲੱਗ ਗਿਆ ਸੂਰਜ ਨੂੰ। ਸੈਕੰਡ ਘਰ ਹੈ ਹੀ ਮਨੀ ਦਾ, ਪਹਿਲਾ ਤਨ ਦੂਜਾ ਧਨ। ਅਚਾਨਕ ਜਿਹੜਾ ਹੈਗਾ ਤੁਹਾਡੇ ਮਾਤਾ ਪਿਤਾ ਪਰਿਵਾਰ ਤੋਂ ਤੁਹਾਨੂੰ ਕੋਈ ਨਾ ਕੋਈ ਜਿਹੜਾ ਹੈ ਫਾਇਦਾ ਮਿਲੂਗਾ ਤੁਹਾਡੇ ਐਂਸੈਸਟਰ ਤੋਂ। ਤੀਸਰੇ ਘਰ ਦੇ ਵਿੱਚ ਬੰਦਾ ਬਹੁਤ ਵੱਡਾ ਬਾਹੂਬਲੀ ਹੁੰਦਾ, ਪਲੇਅਰ ਹੁੰਦਾ ਹੈ, ਜਿਸ ਤਰ੍ਹਾਂ ਮਤਲਬ ਕੋਈ ਬਹੁਤ ਵੱਡਾ ਖਿਡਾਰੀ ਹੋਵੇ, ਉਹ ਆਪਣੇ ਸਰੀਰ ਦੇ ਨਾਲ ਜਿਹੜਾ ਆ ਉਹ ਕਮਾਈ ਕਰੂਗਾ। ਚੌਥੇ ਦੇ ਵਿੱਚ ਜਿਹੜਾ ਰਾਹੂ ਹੈਗਾ ਆ, ਉਹ ਜਿਹੜੀਆਂ ਲਗਜ਼ਰੀਆਂ ਜਿਹੜੀਆਂ ਹੈਗੀਆਂ, ਅਗਰ ਨਾਲ ਵੀਨਸ ਬੈਠ ਜਾਂਦਾ ਉਹ ਵੀ ਵਧਾ ਦਿੰਦਾ ਆ। ਪੰਜਵਾਂ ਘਰ ਹੈਗਾ ਆ ਜਿਹੜਾ ਉਹ ਬੰਦਾ ਦਿਮਾਗ ਦੇ ਵਿੱਚ ਇੰਨਾ ਸ਼ਾਤਰ, ਪਿੱਛੋਂ ਪੜ੍ਹਿਆ ਪੜ੍ਹਾਇਆ ਆਏਗਾ। ਛੇਵੇਂ ਘਰ ਦੇ ਵਿੱਚ ਜਿੰਨੇ ਕਰਜ਼ੇ ਆ, ਬਿਮਾਰੀਆਂ ਆ ਤੇ ਦੁਨੀਆ ਭਰ ਦੇ ਜਿਹੜੇ ਹੈਗੇ ਆ ਹਸਪੀਟਲ ਹੈਗੇ ਆ ਜਾਂ ਲਾਅ ਐਂਡ ਆਰਡਰ ਨਾਲ ਪੰਗੇ ਹੈਗੇ ਆ ਜਾਂ ਫੈਮਿਲੀ ਪ੍ਰੋਬਲਮ ਆ, ਸਾਰੀਆਂ ਨੂੰ ਉਹ ਜਿਹੜਾ ਆ ਖਤਮ ਕਰ ਦਿੰਦਾ, because ਇਹਦੇ ਕੋਲ ਅੰਮ੍ਰਿਤ ਹੈ। ਮਗਰ ਡਿਪੈਂਡ ਕਰਦਾ ਆ ਤੇ ਉਹਦੀ ਅਗਰ ਦਸ਼ਾ ਅੰਤਰਦਸ਼ਾ ਜਦੋਂ ਆਉਂਦੀ ਉਸ ਵਕਤ ਜ਼ਿਆਦਾ ਇਫੈਕਟ ਪੈਂਦਾ ਹੈ। ਸੱਤਵੇਂ ਘਰ ਦੇ ਵਿੱਚ ਰਾਹੂ ਹੈ ਜਿਹੜਾ ਆ, ਉਹ ਬੰਦੇ ਨੂੰ ਇਹ ਕੁੰਡਲਨੀ ਆ ਬੰਦੇ ਦੀ, ਇੱਥੋਂ ਜਦੋਂ ਇਨਲਾਈਟਨਮੈਂਟ ਲਈ ਜਿਹੜੀ ਪਾਵਰ ਉੱਠਦੀ ਹੈ, ਸੈਕਸ਼ੂਅਲ ਪਾਵਰ ਜਿਹੜੀ ਉੱਠਦੀ ਹੈ ਸਹਸਤਰ ਦੀ ਤਰਫ, ਉਹ ਇਸ ਘਰ ਤੋਂ ਉੱਠਦੀ ਹੈ। ਇਹ ਦੁਸ਼ਮਣੀ ਦਾ ਵੀ ਘਰ ਹੈ, ਪਾਰਟਨਰਸ਼ਿਪ ਦਾ ਵੀ ਘਰ ਹੈ, ਤੇ ਇਹ ਪਤੀ ਦੀ ਕੁੰਡਲੀ 'ਚ ਪਤਨੀ ਦਾ ਤੇ ਪਤਨੀ ਦੀ ਕੁੰਡਲੀ 'ਚ ਪਤੀ ਦਾ ਘਰ ਵੀ ਹੈ। ਇੱਥੇ ਅਗਰ ਰਾਹੂ ਤੇ ਵੀਨਸ ਬੈਠ ਜਾਂਦੇ ਆ ਤੇ ਬੰਦਾ ਬਹੁਤ ਜ਼ਿਆਦਾ ਉਹ ਜਿਹੜਾ ਆ ਇਸ ਮਤਲਬ ਕੁੰਡਲਨੀ ਸ਼ਕਤੀ ਦੇ ਵਿੱਚ ਕਹਿ ਲਓ ਜਾਂ ਸੈਕਸ਼ੂਅਲ ਦੂਜੀ ਦੇ ਵਿੱਚ ਬਹੁਤ ਜ਼ਿਆਦਾ ਪਾਵਰਫੁਲ ਹੋ ਜਾਂਦਾ ਆ। ਅੱਠਵੇਂ ਘਰ ਦੇ ਵਿੱਚ ਜਿਹੜਾ ਆ, ਅੱਠਵਾਂ ਘਰ ਦੇ ਵਿੱਚ ਪਤਾ ਨਹੀਂ ਕੀ ਕੁਛ ਨਿਕਲਿਆ ਵੀ ਇਹ ਸਪਿਰਚੁਅਲਿਟੀ ਦਾ ਘਰ ਆ, ਓਕਲਟ ਸਾਇੰਸ ਦਿੰਦਾ ਆ। ਬੰਦੇ ਦੇ ਅੰਦਰ ਬਹੁਤ ਸਾਰੀਆਂ ਐਸੀਆਂ ਜਾਦੂਈ ਪਾਵਰਸ ਕਹਿ ਲਓ ਹੁੰਦੀਆਂ ਆ ਜਿਹੜੀਆਂ ਨੈਚੁਰਲੀ ਹੈ। ਤੇ ਨੌਵੇਂ ਘਰ ਦੇ ਵਿੱਚ ਵੀ ਇਹੀ ਚੀਜ਼ ਹੈ। ਨੌਵਾਂ ਘਰ ਵੀ ਜਿਹੜਾ ਹੈਗਾ ਬੰਦਾ ਮਤਲਬ ਫੇਕ ਸਪਿਰਚੁਅਲ ਲੀਡਰ ਹੋ ਸਕਦਾ ਆ, ਉਹ ਬੰਦੇ ਨੂੰ ਪਤਾ ਹੈ ਕਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਣਾ ਹੈ। ਤੇ 10ਵੇਂ ਘਰ ਦੇ ਵਿੱਚ ਤਾਂ ਅਸੀਂ ਦੱਸਿਆ, ਤੇ 11ਵੇਂ ਤੇ ਹੁਣ 12ਵੇਂ ਦੇ ਵਿੱਚ ਵੀ ਸਪਿਰਚੁਅਲਿਟੀ ਹੈ। ਸੋ ਰਾਹੂ ਕੀ ਹੈ, ਜਦੋਂ ਇਸ ਦੀ ਦਸ਼ਾ, ਅੰਤਰ ਦਸ਼ਾ ਆਉਂਦੀ ਹੈ ਜਾਂ ਪ੍ਰੈਜ਼ੈਂਟ ਟਾਈਮ ਦੇ ਵਿੱਚ ਇਹ ਜਦੋਂ ਇਹਨਾਂ ਕਿਤੇ ਤੁਹਾਡੇ ਜਿੱਥੇ ਕਾਰਕ ਬੈਠਾ ਉੱਥੇ ਦਾ ਇਹਨੇ ਫਾਇਦਾ ਦੇਣਾ। ਅੱਛਾ, ਇੱਕ ਚੀਜ਼ ਹੋਰ ਦੇਖੀ ਹੈ, ਜਦੋਂ ਵੀ ਰਾਹੂ ਦੀ ਦਸ਼ਾ, ਅੰਤਰ ਦਸ਼ਾ ਆਉਂਦੀ ਹੈ ਜਾਂ ਤੁਹਾਡੇ ਜਿਹੜਾ ਹੈਗਾ ਗੋਚਰ ਦੇ ਵਿੱਚ ਆਉਂਦਾ ਹੈ, ਉਸ ਵਕਤ ਮੈਂ ਅਜਮਾਇਆ ਇਸ ਚੀਜ਼ ਨੂੰ, ਤੁਹਾਨੂੰ ਕਿਸੇ ਨਾ ਕਿਸੇ ਸਪਿਰਚੁਅਲ ਪਲੇਸ ਦੇ ਉੱਤੇ ਜਿੱਥੇ ਤਲਾਬ ਵੀ ਹੋਵੇ, ਖਾਸ ਕਰਕੇ ਅੰਮ੍ਰਿਤ, ਉਹਦੇ ਵਿੱਚ ਤੁਸੀਂ ਨਹਾਉਂਦੇ ਆ, ਜਿਸ ਤਰ੍ਹਾਂ ਗੋਲਡਨ ਟੈਂਪਲ ਹੈ, ਕਿ ਜਦੋਂ ਵੀ ਤੁਹਾਨੂੰ ਇਸ ਤਰ੍ਹਾਂ ਦਾ ਐਕਸਪੀਰੀਅੰਸ ਹੁੰਦਾ ਹੈ ਕਿ ਅਚਾਨਕ ਤੁਸੀਂ ਮਤਲਬ ਕਿਸੇ ਐਸੀ ਧਾਰਮਿਕ ਸਥਾਨ ਤੇ ਜਾਂਦੇ ਆ ਜਿੱਥੇ ਤੁਸੀਂ ਇਸ਼ਨਾਨ ਵੀ ਕਰਦੇ ਆ ਜਾਂ ਪਾਣੀ ਦੀ ਚੁਲੀ ਲੈਂਦੇ ਆ, ਤਾਂ ਸਮਝ ਲਓ ਤੁਹਾਡਾ ਰਾਹੂ ਦਾ ਕੋਈ ਟਾਈਮਿੰਗ ਚੱਲਦਾ ਹੈ। ਸੋ ਇਹ ਜਿਹੜਾ ਹੈ ਇਸ ਤਰ੍ਹਾਂ ਇਫੈਕਟ ਕਰਦਾ, ਮਗਰ ਦਸ਼ਾ, ਅੰਤਰਦਸ਼ਾ ਔਰ ਹੋਰ ਜਿਹੜੇ ਗ੍ਰਹਿ ਜਿਹੜੇ ਉਹ ਵੀ ਇਫੈਕਟ ਕਰਦੇ ਆ। ਅਗਰ ਇਹ ਤੁਹਾਡੇ ਫੇਵਰ 'ਚ ਹੈ ਉਦੋਂ ਇਹ ਚੀਜ਼ਾਂ ਦੀ ਗੱਲ ਕਰਦੇ ਆ, ਜਦੋਂ ਫੇਵਰ 'ਚ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ ਫਿਰ ਉਲਟਾ ਇਫੈਕਟ ਵੀ ਕਰਦਾ ਆ। ਸੋ ਇਸ ਕਰਕੇ ਦੋਸਤੋ, ਇਹ ਜਿੰਨੀ ਚੀਜ਼ ਅਸੀਂ ਗੱਲ ਕੀ ਕਰ ਰਹੇ ਹਾਂ, ਜਿਹੜੀ ਇਨਸਾਨ ਇਸ ਧਰਤੀ ਦੇ ਉੱਤੇ ਆਉਂਦਾ ਆ, ਉਹ ਜਦੋਂ ਉਹਨੂੰ ਥੋੜ੍ਹੀ ਸਮਝ ਜਾਗਦੀ, ਉਹ ਇਹੀ ਜਾਣਨਾ ਚਾਹੁੰਦਾ ਕਿ ਮੈਂ ਹੈ ਕੌਣ, ਮੈਂ ਕਿੱਥੋਂ ਆਇਆ, ਮੇਰਾ ਪਰਪਸ ਕੀ ਹੈ ਇਸ ਲਾਈਫ ਦਾ, ਇਸ ਧਰਤੀ ਦੇ ਉੱਤੇ। ਉਸ ਵੇਲੇ ਇਹ ਸਾਰੀਆਂ ਜਿਹੜੀਆਂ ਵਿੱਦਿਆਵਾਂ ਹੈਗੀਆਂ, ਉਹ ਉਹਦੇ ਅੱਗਿਓਂ ਲੰਘਦੀਆਂ ਆ, ਉਹਨਾਂ ਨੂੰ ਇਹਨਾਂ ਦਾ ਸਮਝ ਆਉਂਦਾ। ਉਹਦੇ ਵਿੱਚ ਇਹ ਜੋਤਿਸ਼ ਨੂੰ ਅਸਲ ਵਿੱਚ ਅਗਰ ਸਮਝੀਏ ਕੀ ਕਹਿ ਰਿਹਾ ਕਿ ਤੁਹਾਡੇ ਜਿਹੜੇ ਕਰਮ ਹੈ ਅੱਜ ਤੁਸੀਂ ਕਰ ਰਹੇ ਆ, ਉਹਨਾਂ ਦਾ ਹੀ ਫਲ ਤੁਹਾਨੂੰ ਕੱਲ੍ਹ ਨੂੰ ਮਿਲਣਾ ਆ। ਤੇ ਜੇ ਅਸੀਂ ਅੱਜ ਅਗਰ ਕਿੱਕਰਾਂ ਬੀਜਾਂਗੇ, ਕੰਡੇ ਬੀਜਾਂਗੇ, ਤੇ ਫਿਰ ਦਾਖਾਂ ਨਹੀਂ ਮਿਲਣੀਆਂ। ਸੋ ਸਾਡੇ ਕਰਮਾਂ ਤੇ ਸਾਡਾ ਡਿਪੈਂਡ ਹੈਗਾ ਆ, ਮਗਰ ਸਾਨੂੰ ਹਰ ਵਕਤ ਦੋ ਰਾਸਤੇ ਮਿਲਦੇ ਆ। ਇੱਕ ਤਰਫ ਜਿਹੜਾ ਡੈਵਲ ਹੈਗਾ ਉਹ ਤੁਹਾਡੇ ਕੰਨ ਦੇ ਵਿੱਚ ਬੋਲਦਾ ਆ ਕਿ ਚੱਕ ਦੇ ਫੱਟੇ, ਕੋਈ ਨਹੀਂ ਦੇਖਦਾ, ਕੱਢ ਦੇ ਲਾਲ ਲਾਈਟ ਚੋਂ ਗੱਡੀ। ਦੂਸਰੀ ਤਰਫ ਕਹਿੰਦਾ ਨਹੀਂ, ਰੁਕ ਜਾ। ਉਹ ਤੁਸੀਂ ਫੈਸਲਾ ਸਪਲਿਟ ਸੈਕਿੰਡ ਚ ਲੈਣਾ ਆ ਕਿ ਕਿਹੜਾ ਰਾਈਟ ਹੈ, ਕਿਹੜਾ ਰੋਂਗ ਹੈ। ਕਿ ਕੋਈ ਵੀ ਬੰਦਾ ਜਿੰਨੀਆਂ ਮਰਜ਼ੀ ਲਾਈਟਾਂ ਲੰਘ ਜਾਵੇ, ਜਿੰਨੇ ਮਰਜ਼ੀ ਜੋ ਕੁਛ ਵੀ ਬਣ ਜਾਵੇ, ਜਿੰਨਾ ਮਰਜ਼ੀ ਅੱਗੇ, ਕਿਤੇ ਅੱਗੇ ਕੁਛ ਹੈ ਹੀ ਨਹੀਂ।
ਉਹ ਇੱਕ ਭੁਲੇਖੇ ਹੈ। ਸੋ ਜਿਹੜਾ ਇਹ ਜਿਹੜਾ ਹੈਗਾ, ਰਾਹੂ ਦੀ ਜਿਹੜੀ ਪਾਵਰ ਹੁੰਦੀ ਆ, ਉਹ ਤੁਹਾਨੂੰ ਭੁਲੇਖੇ ਦਿੰਦੀ ਹੈ, ਮਗਰ ਜਦੋਂ ਤੁਹਾਡੀ ਫੇਵਰ ਤੁਹਾਨੂੰ ਦਿੰਦਾ ਤਾਂ ਫਿਰ ਤੁਹਾਨੂੰ ਕਰੋੜਾਂਪਤੀ ਵੀ ਬਣਾਉਂਦਾ ਹੈ। ਸੋ ਦੋਸਤੋ, ਤੁਹਾਡੇ ਅੰਦਰ ਹੀ ਦੋ ਫੈਸਲੇ ਆ ਤੁਹਾਡੇ ਕਰਮ ਕਰਾਉਣ ਦੇ। ਉਹਨਾਂ ਦੋ ਫੈਸਲਿਆਂ ਨੇ ਹੀ ਜਿਹੜਾ ਹੈਗਾ ਰਾਈਟ, ਇੱਕ ਹੈਗਾ ਨੈਗੇਟਿਵ ਜਿਹੜਾ ਥੱਲੇ ਦੇ ਚੱਕਰਾਂ ਦੀ ਤਰਫ ਜਾਂਦਾ ਆ, ਇੱਕ ਹੈਗਾ ਪੋਜ਼ਿਟਿਵ ਜਿਹੜਾ ਉੱਪਰ ਦੀ ਹਾਇਰ ਡਾਇਮੈਂਸ਼ਨ ਦੀ ਤਰਫ ਜਾਂਦਾ ਆ। ਉਹ ਤੁਹਾਡੀ ਜਦੋਂ ਹਾਇਰ ਡਾਇਮੈਂਸ਼ਨ ਜਾਗਦੀ ਹੈ, ਤੁਹਾਨੂੰ ਇਸ ਤਰ੍ਹਾਂ ਲੱਗਦਾ ਆ ਜਿਸ ਤਰ੍ਹਾਂ ਅਸੀਂ ਜਿੱਦਾਂ ਪੰਜੀ, ਚੁਆਨੀ, ਅਠਿਆਨੀ ਦੇ ਲਈ ਬੇਈਮਾਨੀਆਂ ਜਿਹੜੀਆਂ ਕਰਦੇ ਆ, ਸਾਨੂੰ ਫਿਰ ਇਸ ਤਰ੍ਹਾਂ ਮਹਿਸੂਸ ਹੁੰਦੀਆਂ, ਪਰ ਹੁੰਦੀਆਂ ਉਹ ਕਰੋੜਾਂ 'ਚ, ਮਗਰ ਜੋ ਤੁਹਾਨੂੰ ਮਿਲਦਾ ਹੈ ਅੱਗੇ, ਉਹ ਬਹੁਤ ਵੱਡਾ ਹੁੰਦਾ ਹੈ। ਸੋ ਇਸ ਕਰਕੇ ਜਿਨ੍ਹਾਂ ਵੀ ਲੋਕਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਜਿਹੜਾ ਅਚਾਨਕ ਕੁਛ ਨਹੀਂ ਹੁੰਦਾ, ਉਹਨਾਂ ਦਾ ਕਰਮ ਹੁੰਦਾ ਆ, ਜਿਹੜਾ ਉਹਨਾਂ ਨੇ ਅੱਛਾ ਜਾਂ ਮਾੜਾ ਕੀਤਾ ਹੁੰਦਾ, ਉਹ ਉਹਨਾਂ ਦੇ ਸਾਹਮਣੇ ਜਦੋਂ ਆਉਂਦਾ, ਇੱਕ ਰਾਈਟ ਟਾਈਮ ਆਉਂਦਾ, ਜਦੋਂ ਮਾਲੀ ਸੀਂਚੇ ਸੌ ਘੜਾ, ਰੁੱਤ ਆਏ ਫਲ ਹੋਏ। ਸੋ ਜਦੋਂ ਉਹ ਵਕਤ ਆਉਂਦਾ, ਉਦੋਂ ਉਹਦਾ ਉਹਨੂੰ ਫਲ ਮਿਲਣਾ। ਸੋ ਇਸ ਕਰਕੇ ਚੰਗੇ ਕਰਮ ਕਰਾਂਗੇ, ਡੈਫੀਨੇਟਲੀ ਤੁਹਾਨੂੰ ਚੰਗਾ ਮਿਲੇਗਾ। ਹੋ ਸਕਦਾ ਆ ਟਾਈਮ ਲੱਗ ਜਾਏ, ਮਗਰ ਜਿਹੜਾ ਪੋਜ਼ਿਟਿਵ ਹੈ ਨਾ, ਉਹਨੂੰ ਟਾਈਮ ਲੱਗਦਾ ਹੀ ਹੈ। Because ਇੱਕ ਦਰਖਤ ਬੀਜਦੇ ਆ, ਬੀਜ ਪਿੱਪਲ ਦਾ, ਉਹ ਇੱਕੋ ਦਿਨ ਚ ਐਡਾ ਵੱਡਾ ਨਹੀਂ ਹੁੰਦਾ। ਉਹ ਇਨਸਾਨ ਸੋਚਦਾ ਕਿ ਕਦੋਂ ਮੈਂ ਇੰਨੇ ਅੱਛੇ ਕਰ ਰਿਹਾ, ਨਹੀਂ, ਵੇਟ ਕਰੋ, ਚੰਗੇ ਦਾ ਫਲ ਚੰਗਾ ਆਣਾ ਹੀ ਹੈ। Good luck.